ਜਿਸ ਦਿਨ ਦੀ ਦਰਸ਼ਨ ਮਨਜੀਤ ਨੂੰ ਮਿਲ ਕੇ ਗਈ ਸੀ, ਮਨਜੀਤ ਦੇ ਅੰਦਰ ਨਵੀਆਂ ਸੋਚਾਂ ਪੈਦਾ ਹੋ ਗਈਆਂ ਸਨ। ਕਈ ਦਿਨ ਤੇ ਰਾਤਾਂ ਉਹਦੀਆਂ ਇਸੇ ਚਿੰਤਾ ਵਿੱਚ ਬੀਤ ਗਈਆਂ। ਇਸ ਵੇਲੇ ਕੁਲਵੰਤ ਦੇ ਵਿਛੋੜੇ ਨਾਲੋਂ ਉਹਦੇ ਅੰਦਰ ਦਰਸ਼ਨ ਦਾ ਦੁੱਖ ਵਧੇਰੇ ਪੀੜ ਪੈਦਾ ਕਰ ਰਿਹਾ ਸੀ। ਕਿਸੇ ਵੇਲੇ ਵੀ ਤਾਂ ਦਰਸ਼ਨ ਦਾ ਉਦਾਸ ਚਿਹਰਾ ਉਹਦੀਆਂ ਅੱਖਾਂ ਤੋਂ ਓਹਲੇ ਨਹੀਂ ਸੀ ਹੁੰਦਾ। ਆਪਣੇ ਮਨ ਨਾਲ ਵਿਰੜੇ ਕਰਦੀ ਕਰਦੀ ਉਹ ਅੰਦਰੇ ਅੰਦਰ ਕਹਿਣ ਲੱਗ ਪੈਂਦੀ, ਦਰਸ਼ਨ, ਤੂੰ ਆਈ ਸੈਂ ਤਾਂ ਦੋ ਮਹੀਨੇ ਪਹਿਲਾਂ ਆਉਂਦੀਓਂ ਤੇ ਨਹੀਂ ਤਾਂ ਕਦੇ ਵੀ ਮੇਰੀ ਦੁਨੀਆ ਵਿੱਚ ਨਾ ਆਉਂਦੀਓਂ। ਮੈਨੂੰ ਤੇਰੇ ਦੁੱਖ ਦਾ ਪਤਾ ਲੱਗ ਗਿਆ ਏ, ਪਰ ਅਫਸੋਸ ਤੈਨੂੰ ਮੇਰੀ ਹਾਲਤ ਦਾ ਪਤਾ ਨਹੀਂ। ਵੈਰੀ ਕੁਲਵੰਤ ਹੀ ਕਿਤੇ ਤੇਰਾ ਜ਼ਿਕਰ ਮੇਰੇ ਅੱਗੇ ਕਰ ਦਿੰਦਾ, ਫਿਰ ਇਹ ਕੁਛ ਕਿਉਂ ਹੁੰਦਾ? ਮੈਂ ਆਪਣੇ ਹੱਥੀਂ ਤੁਹਾਡੇ ਸਾਰੇ ਸ਼ਗਨ ਮਨਾਉਂਦੀ। ਕਿਆ ਸੋਹਣੀ ਫੱਬਦੀ ਤੁਹਾਡੀ ਜੋੜੀ। ਤੁਹਾਨੂੰ ਹੱਸਦਿਆਂ ਖੇਡਦਿਆਂ ਵੇਖ ਕੇ ਮੈਂ ਜੀਅ ਨੂੰ ਢਾਰਸ ਦੇ ਲਿਆ ਕਰਦੀ। ਮੇਰੀਆਂ ਭੁੱਖੀਆਂ ਰੀਝਾਂ ਇਹ ਆਪੇ ਦੋ ਚਾਰ ਦਿਨ ਰੋ ਧੋ ਕੇ ਚੁੱਪ ਕਰ ਜਾਂਦੀਆਂ। ਮੈਨੂੰ ਹੌਂਕੇ ਲੈਣ ਦਾ ਅਭਿਆਸ ਹੋ ਚੁੱਕਾ ਏ। ਅੱਗੇ ਕਿੰਨੇ ਵਰ੍ਹੇ ਮੈਂ ਆਹੀਂ ਭਰ ਭਰ ਕੇ ਕੱਟ ਲਏ ਨੇ, ਬਾਕੀ ਦਿਹਾੜੇ ਵੀ ਉਸੇ ਤਰ੍ਹਾਂ ਬੀਤ ਜਾਂਦੇ, ਪਰ ਮੇਰੇ ਕਾਰਨ ਤੈਨੂੰ ਤਾਂ ਨਾ ਵਿਲਕਣਾ ਪੈਂਦਾ। ਦਰਸ਼ਨ, ਰੋ ਵੀ ਉਹ ਸਕਦੇ ਨੇ ਜਿਨ੍ਹਾਂ ਦੇ ਵੱਡੇ ਜੇਰੇ ਹੋਣ। ਸੋਹਲ ਕੁੜੀਏ, ਤੂੰ ਇਹ ਦੁੱਖ ਕਿੱਥੇ ਸਹਿ ਸਕਣਾ ਏ? ਦਰਸ਼ਨ ਦੇ ਦੁੱਖ ਵਿੱਚ ਦਰਦ ਭਰਿਆ ਦਿਲ ਰੱਖਣ ਵਾਲੀ ਮਨਜੀਤ ਤੜਫਣ ਲੱਗ ਪੈਂਦੀ। ਸਾਰੀ ਰਾਤ ਉਹ ਮੱਛੀ ਵਾਂਗ ਲੁੱਚ-ਲੁੱਚ ਕੇ ਕੱਟਦੀ। ਰਾਤੀਂ ਉਹ ਸੋਚਦੀ, ਮੈਂ ਦਿਨੇ ਦਰਸ਼ਨ ਕੋਲ ਜਾਵਾਂਗੀ, ਉਹਨੂੰ ਛਾਤੀ ਨਾਲ ਘੁੱਟ ਕੇ ਮੈਂ ਰੱਜ ਕੇ ਰੋਵਾਂਗੀ। ਮੈਂ ਉਹਦੇ ਅੱਗੇ ਸਭ ਕੁਝ ਪ੍ਰਗਟ ਕਰ ਦਿਆਂਗੀ। ਮੈਂ ਉਹਨੂੰ ਮਨਾ ਲਵਾਂਗੀ। ਮੈਂ ਅਮਲੀ ਤੌਰ 'ਤੇ ਕੁਲਵੰਤ ਨਾਲੋਂ ਸੰਬੰਧ ਤੋੜ ਲਵਾਂਗੀ। ਮੈਂ ਆਪਣੇ ਹੱਥੀਂ ਉਹਨਾਂ ਦੋਹਾਂ ਦਾ ਵਿਆਹ ਕਰ ਦਿਆਂਗੀ। ਪਰ ਕੀ ਇਸ ਤਰ੍ਹਾਂ ਦਰਸ਼ਨ ਦਾ ਜੀਵਨ ਸੁਖੀ ਹੋ ਸਕੇਗਾ? ਰਹਿਣਾ ਤਾਂ ਮੈਂ ਵੀ ਉਹਨਾਂ ਦੇ ਨਾਲ ਹੀ ਹੋਵੇਗਾ, ਤਾਂ ਕੀ ਦਰਸ਼ਨ ਮੇਰੀ ਹੋਂਦ ਘਰ ਵਿੱਚ ਬਰਦਾਸ਼ਤ ਕਰ ਲਵੇਗੀ? ਉਹ ਬੜੀ ਸਾਊ ਕੁੜੀ ਜਾਪਦੀ ਏ, ਆਪਣੇ ਵੱਲੋਂ ਉਹ ਮੇਰਾ ਬੜਾ ਆਦਰ ਕਰੇਗੀ, ਪਰ ਉਹਦਾ ਇਸਤਰੀ ਹਿਰਦਾ ਕਿਵੇਂ ਸਹਿ ਸਕੇਗਾ? ਉਹਦੇ ਦਿਲ ਵਿੱਚੋਂ ਇਹ ਜੰਨ ਕਿਵੇਂ ਨਿਕਲੇਗਾ ਕਿ ਮੈਂ ਤੇ ਕੁਲਵੰਤ ਕੁਛ ਦਿਹਾੜੇ ਪਤੀ ਪਤਨੀ ਰਹਿ ਚੁੱਕੇ ਆਂ? ਨਾਲੇ ਸਾਡੀਆਂ ਖਾਹਿਸ਼ਾਂ ਦਾ ਹੀ ਹੁਣ ਕੀ ਭਰੋਸਾ ਏ? ਜਿੰਨਾ ਚਿਰ ਕੁਲਵੰਤ ਮੇਰਾ ਕੁਛ ਹੋਰ ਸੀ, ਓਨਾ ਚਿਰ ਨਿਰਬਾਹ ਹੋਈ ਜਾਣਾ ਸੌਖਾ ਸੀ, ਪਰ ਹੁਣ ਤਾਂ ਦੇਹੀ ਤੇ ਦਿਲ ਦੋਹਾਂ ਨੇ ਉਹਨੂੰ ਪਤੀ ਮੰਨ ਲਿਆ ਏ। ਹੁਣ ਮੈਂ ਕੁਦਰਤੀ ਭੁੱਖਾਂ ਨੂੰ ਕਿਵੇਂ ਚੁੱਪ ਕਰਾ ਸਕਾਂਗੀ? ਫਿਰ ਕੀ ਕੀਤਾ ਜਾਵੇ? ਜਾਂ ਅਸੀਂ ਦੋਵੇਂ ਹੀ, ਕੀ ਇੱਕ ਮਰਦ ਦੇ ਘਰ ਦੋ ਦੋ ਇਸਤਰੀਆਂ ਨਹੀਂ ਹੁੰਦੀਆਂ? ਉਹ ਇਸ ਤਰ੍ਹਾਂ ਤਾਂ ਸੌਂਕਣ ਸਾੜੇ ਦੀ ਅੱਗ ਵਿੱਚ ਅਸੀਂ ਦੋਵੇਂ ਦਜਨ ਹੋ ਜਾਵਾਂਗੀਆਂ। ਫਿਰ ਕੀ ਕੀਤਾ ਜਾਵੇ? ਮੈਂ ਉਹਨਾਂ ਦੋਹਾਂ ਦਾ ਵਿਆਹ ਕਰਕੇ ਚੁੱਪਚਾਪ ਕਿਤੇ ਦੂਰ ਚਲੀ ਜਾਵਾਂ? ਹਾਏ, ਇਹ ਕਿਵੇਂ ਹੋ ਸਕਦਾ ਏ? ਮੈਂ ਵੱਡੀ ਤੋਂ ਵੱਡੀ ਕੁਰਬਾਨੀ ਕਰ ਸਕਦੀ ਆਂ, ਪਰ ਕੁਲਵੰਤ ਤੋਂ ਦੂਰ ਰਹਿ ਕੇ ਜਿਉ ਨਹੀਂ ਸਕਦੀ। ਇਸ ਤੋਂ ਅੱਗੇ ਉਹਨੂੰ ਕੁਛ ਨਾ ਔੜਦੀ ਸੁੱਝਦੀ, ਬਸ ਇੰਨੀ ਹੀ ਸੁੱਖ ਸੀ ਕਿ ਸੋਚਾਂ ਆਦਮੀ ਨੂੰ ਸਿਰਫ਼ ਖੂਰਦੀਆਂ ਹਨ, ਰੋੜ੍ਹਦੀਆਂ ਨਹੀਂ। ਢਹਿੰਦੇ ਜੀਅ ਨੂੰ ਠੁੰਮਣਾ ਮਿਲ ਗਿਆ। ਕੁਲਵੰਤ ਦੀ ਚਿੱਠੀ ਆ ਗਈ। ਹਰਪਾਲ ਸਿੰਘ ਕਾ ਸਾਰਾ ਪਰਿਵਾਰ ਮੇਰੀ ਬੜੀ ਸੇਵਾ ਕਰਦਾ ਏ। ਮੈਂ ਆਪਣੇ ਵਿਆਹ ਬਾਬਤ ਉਹਨਾਂ ਨੂੰ ਦੱਸ ਦਿੱਤਾ ਏ। ਸਾਰੇ ਪਿੰਡ ਵਿੱਚ ਇਸ ਗੱਲ ਦਾ ਪਤਾ ਲੱਗ ਗਿਆ ਏ। ਲੋਕ ਮੇਰਾ ਬੜਾ ਆਦਰ ਕਰਦੇ ਨੇ। ਠੇਕੇ ਵਾਲੇ ਅਜੇ ਪੈਲੀ ਛੱਡਣੀ ਨਹੀਂ ਮੰਨਦੇ। ਮੈਂ ਆਪਣਾ ਮਕਾਨ ਮੁਰੰਮਤ ਕਰ ਲਿਆ ਏ। ਕੁਝ ਨਿੱਕੀਆਂ ਨਿੱਕੀਆਂ ਹੋਰ ਦੋ ਚਾਰ ਗੱਲਾਂ ਤੇ ਇਸ ਤੋਂ ਅੱਗੇ ਪ੍ਰੇਮ, ਇਸ਼ਕ, ਵਿਛੋੜਾ, ਬਿਰਹਾ, ਜਲਨ, ਤੜਪ, ਸਭ ਕੁਝ ਹੀ ਤਾਂ ਲਿਖ ਧਰਿਆ ਸੀ ਕੁਲਵੰਤ ਨੇ, ਜੋ ਕੁਝ ਵੀ ਕਿਸੇ ਪ੍ਰੀਤ ਨਾਵਲ ਵਿੱਚ ਪੜ੍ਹਿਆ ਸੀ। ਦੂਜੇ ਤੀਜੇ ਦਿਨ ਕੁਲਵੰਤ ਦੀ ਹੋਰ ਚਿੱਠੀ ਆ ਜਾਂਦੀ। ਹਰ ਚਿੱਠੀ ਪਹਿਲੀ ਨਾਲੋਂ ਕੁਝ ਲੰਮੇਰੀ ਹੁੰਦੀ, ਪਰ ਮਜ਼ਮੂਨ ਸਭ ਦਾ ਇੱਕੋ ਹੀ, ਸਿਰਫ਼ ਸ਼ਬਦਾਂ ਦਾ ਹੇਰ-ਫੇਰ ਹੁੰਦਾ। ਮਨਜੀਤ ਚਿੱਠੀਆਂ ਪੜ੍ਹਦੀ, ਉਹਨਾਂ ਦਾ ਉੱਤਰ ਲਿਖਦੀ ਤੇ ਫਿਰ ਆਪਣੇ ਕੁਲਵੰਤ ਦੀਆਂ ਚਿੱਠੀਆਂ ਪੜ੍ਹਨ ਲੱਗ ਪੈਂਦੀ। ਕੁਲਵੰਤ ਦੇ ਵਿਛੋੜੇ ਵਿੱਚ ਮਨਜੀਤ ਦਾ ਦਿਲ ਕਾਹਲਾ ਪੈਣ ਲੱਗ ਪਿਆ ਸੀ। ਹਰ ਵਾਰ ਚਿੱਠੀ ਲਿਖਣ ਲੱਗੀ ਉਹ ਸੋਚਦੀ, ਅੱਜ ਸਾਫ਼ ਲਿਖ ਦੇਣਾ ਏ ਕਿ ਸਾਡਾ ਜੀਅ ਨਹੀਂ ਲੱਗਦਾ, ਖ਼ਤ ਵੇਂਹਦਿਆਂ ਸਾਰ ਆ ਜਾਓ। ਹੈਂ, ਇਸ ਤਰ੍ਹਾਂ ਉਹ ਮੇਰੀ ਬਾਬਤ ਕੀ ਸਮਝੇਗਾ? ਮੈਂ ਕਿਤੇ ਬਾਲੜੀ ਆਂ? ਮੈਂ ਦਰਸ਼ਨ ਦੀ ਹਾਨਣ ਹੁੰਦੀ ਤਾਂ ਜ਼ਰੂਰ ਲਿਖਦੀ, ਪਰ ਇਸ ਉਮਰੇ ਤਾਂ। ਇਸ ਉਮਰੇ? ਇਹ ਦੋ ਸ਼ਬਦ ਸਾਂਗਾਂ ਬਣ ਕੇ ਉਹਦੇ ਕਲੇਜੇ ਵਿੱਚ ਧਸ ਜਾਂਦੇ। ਉਹ ਆਪਣੇ ਆਪ ਨੂੰ ਬੁੱਢੜੀ-ਬੁੱਢੜੀ ਮਹਿਸੂਸ ਕਰਨ ਲੱਗ ਪੈਂਦੀ। ਉਹਦੀਆਂ ਅੱਧ ਖੁੱਲ੍ਹੀਆਂ ਅੱਖਾਂ ਅੱਗੇ ਗੱਭਰੂ ਕੁਲਵੰਤ ਤੇ ਅਣਫੁੱਲੀ ਗੰਦਲ ਵਰਗੀ ਮੁਟਿਆਰ ਦਰਸ਼ਨ ਆ ਖਲੋਂਦੀ। ਮਨਜੀਤ ਬੜੀ ਛੋਟੀ ਜਿਹੀ ਚਿੱਠੀ ਲਿਖਦੀ। ਉਹਨੇ ਕਦੇ ਵੀ ਕੁਲਵੰਤ ਨੂੰ ਛੇਤੀ ਪਰਤਣ ਵਾਸਤੇ ਨਹੀਂ ਸੀ ਲਿਖਿਆ, ਪਰ ਕੁਲਵੰਤ ਦੀ ਚਿੱਠੀ ਵਿੱਚ ਹੁਣ ਤੱਕ ਨਾ ਆ ਸਕਣ ਦਾ ਕੋਈ ਪੱਜ ਬਹਾਨਾ ਤੇ ਅਗਾਂਹ ਛੇਤੀ ਤੋਂ ਛੇਤੀ ਆਉਣ ਦਾ ਲਾਰਾ ਹੁੰਦਾ। ਮਨਜੀਤ ਨਿੱਤ ਦੀਆਂ ਸੋਚਾਂ ਵਿੱਚ ਗੋਤੇ ਖਾ ਰਹੀ ਸੀ ਜਾਂ ਕੁਲਵੰਤ ਨੇ ਰਾਤ ਦੇ ਇੱਕ ਵਜੇ ਬੂਹਾ ਆ ਖੜਕਾਇਆ। ਮਨਜੀਤ ਤ੍ਰਭਕ ਉੱਠੀ। ਆਵਾਜ਼ ਪਛਾਣ ਕੇ ਉਹਨੇ ਬੂਹਾ ਲਾਹਿਆ। ਉਹਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਕੁਲਵੰਤ ਅੰਦਰ ਦਾਖ਼ਲ ਹੋਇਆ। ਉਹਨੇ ਚਿਹਰਾ ਠਾਠੇ ਥੱਲੇ ਲੁਕਾਇਆ ਹੋਇਆ ਸੀ ਤੇ ਅੱਖਾਂ ਉੱਤੇ ਕਾਲੀ ਐਨਕ ਸੀ। ਇਹ ਭੇਸ ਉਹਨੇ ਇਸ ਗੱਲੋਂ ਡਰਦਿਆਂ ਬਣਾਇਆ ਸੀ ਕਿ ਰਾਹ ਵਿੱਚ ਦਰਸ਼ਨ ਕਾ ਕੋਈ ਮਿਲ ਨਾ ਪੈਂਦਾ ਹੋਵੇ। ਉਹ ਲੁਕ-ਲੁਕ ਕੇ ਆਇਆ ਸੀ ਤੇ ਚੋਰੀ-ਚੋਰੀ ਚਲਾ ਜਾਣਾ ਚਾਹੁੰਦਾ ਸੀ। ਅੰਦਰ ਵੜਦਿਆਂ ਉਹਨੇ ਸੱਜੇ ਹੱਥ ਨਾਲ ਠਾਠਾ ਤੇ ਖੱਬੇ ਨਾਲ ਐਨਕ ਲਾਹ ਲਈ। ਫਿਰ ਉਹਨੇ ਪਿਆਰ ਨਾਲ ਮਨਜੀਤ ਨੂੰ ਗਲਵੱਕੜੀ ਪਾ ਕੇ ਕਿਹਾ, ਚੁੰਮੋ ਮੇਰਾ ਮੱਥਾ, ਵੇਖੋ ਅੱਧੀ ਰਾਤ ਕਿੰਨੇ ਜ਼ਫ਼ਰ ਝੱਲ ਕੇ ਆਇਆਂ। ਏਸੇ ਵੇਲੇ ਮਹੀਂਵਾਲ ਆਪਣੀ ਸੋਹਣੀ ਨੂੰ ਮਿਲਣ ਜਾਂਦਾ ਹੁੰਦਾ ਸੀ। ਮੇਰੇ ਸਰਬੰਸ, ਆਪਾਂ ਕੀ ਲੈਣਾ ਏ ਸੋਹਣੀ ਤੇ ਮਹੀਂਵਾਲ ਬਣ ਕੇ? ਉਸ ਦੁਨੀਆਂ ਵਿੱਚ ਕਿਸੇ ਨੂੰ ਪੱਟ ਚੀਰਨਾ ਪੈਂਦਾ ਏ, ਕਿਸੇ ਨੂੰ ਕੱਚਿਆਂ ਘੜਿਆਂ 'ਤੇ ਠਿੱਲ ਕੇ ਡੁੱਬਣਾ ਪੈਂਦਾ ਏ। ਕਹਿੰਦਿਆਂ-ਕਹਿੰਦਿਆਂ ਮਨਜੀਤ ਦਾ ਚਿਹਰਾ ਗੰਭੀਰ ਹੋ ਗਿਆ।
ਝੱਟ ਉਹਦੇ ਦਿਲ ਵਿੱਚ ਖ਼ਿਆਲ ਆਇਆ, ਇਸ ਤਰ੍ਹਾਂ ਤਾਂ ਮੈਂ ਵਧੇਰੇ ਬੁੱਢੜੀ ਜਾਪਾਂਗੀ। ਇਸ ਸੋਚ ਨੇ ਉਹਦੀ ਆਤਮਾ ਨੂੰ ਕੰਬਾ ਦਿੱਤਾ। ਇਹਦਾ ਇਲਾਜ ਸੀ ਜੋਬਨ ਦਾ ਉਚੇਚਾ ਪ੍ਰਗਟਾਵਾ ਕਰਨਾ, ਮੁਟਿਆਰ ਦਿਸਣ ਦਾ ਯਤਨ ਕਰਨਾ। ਉਹ ਕੁਲਵੰਤ ਦੀਆਂ ਪਿਆਸੀਆਂ ਅੱਖਾਂ ਵਿੱਚ ਨੈਣਾਂ ਦੀ ਮਸਤੀ ਉਲੱਦਦੀ ਮੁਸਕਰਾ ਪਈ। ਉਹਨੇ ਕੁਲਵੰਤ ਨੂੰ ਬਾਹੀਂ ਵਿੱਚ ਇੰਨੇ ਤਾਣ ਨਾਲ ਘੁੱਟਿਆ ਕਿ ਜ਼ੋਰ ਲੱਗਣ ਕਰਕੇ ਉਹਦਾ ਚਿਹਰਾ ਲਾਲ ਹੋ ਗਿਆ। ਬਿਜਲੀ ਦੇ ਚਾਨਣ ਵਿੱਚ ਉਸ ਵੇਲੇ ਉਹਦੇ ਮੱਥੇ ਦੀ ਢਲਕ ਕਿਸੇ ਉਦਾਸ ਮੁਟਿਆਰ ਨਾਲੋਂ ਘੱਟ ਨਹੀਂ ਸੀ। ਕੁਲਵੰਤ ਸਿਰਫ਼ ਚਾਰ ਘੰਟੇ ਘਰ ਰਿਹਾ। ਇਹ ਸਮਾਂ ਉਹਨਾਂ ਗੱਲਾਂ ਕਰਦਿਆਂ ਗੁਜ਼ਾਰ ਦਿੱਤਾ। ਮਨਜੀਤ ਦਰਸ਼ਨ ਦਾ ਜ਼ਿਕਰ ਛੇੜਨ ਵਾਸਤੇ ਕਈ ਵਾਰ ਔਹਲੀ, ਪਰ ਸ਼ਬਦ ਉਹਦੇ ਥਰਕਦੇ ਬੁੱਲ੍ਹਾਂ ਨਾਲ ਟਕਰਾ ਕੇ ਵਾਪਸ ਮੁੜ ਜਾਂਦੇ ਰਹੇ। ਹਰ ਵਾਰ ਅੰਦਰੋਂ ਉਹਦਾ ਇਸਤਰੀ ਹਿਰਦਾ ਕੁਰਲਾ ਉੱਠਦਾ, ਖ਼ਬਰਦਾਰ ਜੇ ਮੇਰੇ ਸੁਰਗ ਨੂੰ ਲੰਬੂ ਲਾਇਆ ਤਾਂ। ਇੰਨੇ ਨੇੜੇ ਹੋ ਕੇ ਵੀ ਦੋਹਾਂ ਨੇ ਆਪਣੀ ਆਪਣੀ ਆਤਮਾ ਦਾ ਕੁਝ ਹਿੱਸਾ ਇੱਕ ਦੂਜੇ ਤੋਂ ਲੁਕਾਈ ਰੱਖਿਆ। ਰਾਤੋਂ ਰਾਤ ਵਾਪਸ ਮੁੜ ਜਾਣ ਦਾ ਇਰਾਦਾ ਪ੍ਰਗਟ ਕਰਦਿਆਂ ਕੁਲਵੰਤ ਨੇ ਕਿਹਾ, ਕੁਛ ਦਿਨ ਮੈਂ ਪਟਿਆਲੇ ਤੇ ਅੰਮ੍ਰਿਤਸਰ ਰਿਹਾ ਹਾਂ। ਮੈਂ ਬੜਾ ਯਤਨ ਕੀਤਾ ਕਿ ਮੇਰੇ ਵਾਸਤੇ ਜਾਂ ਤੁਹਾਡੇ ਵਾਸਤੇ ਕੋਈ ਨੌਕਰੀ ਮਿਲ ਜਾਏ, ਪਰ ਬਣਿਆ ਕੁਛ ਨਾ। ਜਿੰਨਾ ਚਿਰ ਜ਼ਮੀਨ ਕਬਜ਼ੇ 'ਚ ਨਹੀਂ ਆਉਂਦੀ, ਓਨਾ ਚਿਰ ਪਿੰਡ ਜਾਣ ਦਾ ਕੋਈ ਫਾਇਦਾ ਨਹੀਂ। ਹੁਣ ਤੀਜੇ ਦਿਨ ਦਾ ਮੈਂ ਭੈਣ ਸੁਰਜੀਤ ਕੋਲ ਪੱਤੋਕੀ ਆਇਆ ਹੋਇਆ ਸਾਂ। ਉਹਨਾਂ ਦੀ ਮਦਦ ਨਾਲ ਉੱਥੇ ਕੰਨਿਆ ਪਾਠਸ਼ਾਲਾ ਵਿੱਚ ਤੁਹਾਡੇ ਵਾਸਤੇ ਨੌਕਰੀ ਮਿਲ ਗਈ ਏ। ਓਨਾ ਚਿਰ ਹੀ ਤੁਹਾਨੂੰ ਇਹ ਕਸ਼ਟ ਕਰਨਾ ਪਵੇਗਾ ਜਿੰਨਾ ਚਿਰ ਮੇਰੀ ਕਿਤੇ ਨੌਕਰੀ ਨਹੀਂ ਲੱਗਦੀ। ਤੁਸੀਂ ਦਰਖਾਸਤ ਲਿਖ ਦਿਓ, ਮੈਂ ਸਵੇਰੇ ਸਵੇਰੇ ਜਾ ਕੇ ਫਿਰ ਮੈਨੇਜਰ ਨੂੰ ਮਿਲਣਾ ਏ। ਇੱਥੇ ਹੀ ਇੱਕ ਸਾਲ ਹੋਰ ਕੱਟ ਲਈਏ ਖਾਂ, ਅਗਲੇ ਸਾਲ ਪਿੰਡ ਚੱਲ ਫਿਰਾਂਗੇ, ਮਨਜੀਤ ਨੇ ਕੁਲਵੰਤ ਦਾ ਦਿਲ ਟੋਹਣ ਵਾਸਤੇ ਕਿਹਾ। ਨਹੀਂ ਤਾਂ ਉਹਦਾ ਆਪਣਾ ਜੀਅ ਵੀ ਉੱਥੇ ਰਹਿਣ 'ਤੇ ਰਾਜ਼ੀ ਨਹੀਂ ਸੀ। ਨਹੀਂ, ਇੱਥੇ ਮੈਨੂੰ ਬੜੀ ਸੰਗ ਆਉਂਦੀ ਏ। ਉੱਥੇ ਸੰਗ ਨਾ ਆਵੇਗੀ? ਉੱਥੋਂ ਦੀ ਸੰਗ ਮੈਂ ਲਾਹ ਆਇਆਂ। ਭੈਣ ਸੁਰਜੀਤ ਨੂੰ ਸਭ ਕੁਝ ਦੱਸ ਦਿੱਤਾ ਏ। ਮਰ ਗਈ ਮੈਂ। ਉਹਨੇ ਫਿਰ ਕੀ ਕਿਹਾ? ਕੁਛ ਵੀ ਨਾ, ਉਹਨੇ ਕੀ ਕਹਿਣਾ ਸੀ। ਉਹ ਦੋਵੇਂ ਜੀਅ ਸੁਣ ਕੇ ਬੜੇ ਖੁਸ਼ ਹੋਏ ਸਨ। ਉਹ ਵੀ ਇਸੇ ਗੱਲ 'ਤੇ ਜ਼ੋਰ ਦਿੰਦੇ ਸਨ ਕਿ ਅਸੀਂ ਉਹਨਾਂ ਕੋਲ ਚਲੇ ਚੱਲੀਏ। ਹੱਛਾ, ਛੇਤੀ ਕਰੋ ਤੁਸੀਂ, ਕੁਲਵੰਤ ਨੇ ਘੜੀ ਵੇਖ ਕੇ ਕਿਹਾ। ਗੱਡੀ ਦਾ ਵਕਤ ਹੋ ਚੱਲਿਆ ਏ, ਲਿਖੋ। ਜੇ ਪਰਸੋਂ ਚਲੇ ਜਾਵੋ ਤਾਂ? ਇੱਕ ਦਿਨ ਬਦਲੇ ਅਸਾਂ ਬਣਿਆ ਬਣਾਇਆ ਕੰਮ ਵਿਗਾੜ ਨਹੀਂ ਲੈਣਾ। ਉੱਥੇ ਹੋਰ ਵੀ ਦਰਖਾਸਤਾਂ ਆਈਆਂ ਹੋਈਆਂ ਹਨ। ਮੈਂ ਇਸੇ ਗੱਡੀ ਵਾਪਸ ਮੁੜਨ ਦਾ ਇਕਰਾਰ ਕਰਕੇ ਆਇਆਂ। ਛੇਤੀ ਲਿਖੋ ਹੁਣ। ਮਨਜੀਤ ਲਿਖਣ ਲੱਗ ਪਈ। ਕੁਲਵੰਤ ਨੀਝ ਲਾ ਕੇ ਉਹਦੇ ਚਿਹਰੇ ਵੱਲ ਵੇਖਦਾ ਰਿਹਾ। ਰਾਤ ਨੂੰ ਮੁੜ ਆਓਗੇ ਨਾ? ਮਨਜੀਤ ਨੇ ਦਰਖਾਸਤ ਫੜਾਉਂਦਿਆਂ ਪੁੱਛਿਆ।
ਮੇਰਾ ਤਾਂ ਆਪ ਜੀਅ ਨਹੀਂ ਲੱਗਦਾ, ਪਰ ਸਮਾਂ ਵੀ ਸੰਭਾਲਣਾ ਹੋਇਆ। ਉੱਥੇ ਨੌਕਰੀ ਪੱਕੀ ਕਰਾਉਣੀ, ਮਕਾਨ ਲੱਭਣਾ ਤੇ ਹੋਰ ਨਿੱਕੇ-ਮੋਟੇ ਕਿੰਨੇ ਕੰਮ ਕਰਨੇ ਨੇ। ਮੈਂ ਹੁਣ ਓਦਣ ਹੀ ਮੁੜੂੰਗਾ ਜਿੱਦਣ ਤੁਹਾਨੂੰ ਨਾਲ ਲੈ ਚੱਲਾਂਗਾ। ਤੁਸੀਂ ਇੱਥੋਂ ਦਾ ਖਿਲਾਰਾ ਸਾਰਾ ਸਾਂਭ ਛੱਡਣਾ। ਕੁਲਵੰਤ ਇੱਕ ਵਜੇ ਰਾਤ ਨੂੰ ਆਇਆ ਤੇ ਤੜਕੇ ਪੰਜ ਵਜੇ ਤੁਰ ਗਿਆ। ਪਤਾ ਨਹੀਂ ਉਹਨੂੰ ਤੋਰ ਕੇ ਮਨਜੀਤ ਕਿੰਨਾ ਚਿਰ ਬਰੂਟਣਾਂ ਵਿੱਚ ਚੁਗਾਠ ਦੀ ਬਾਹੀ ਫੜ ਕੇ ਖੜ੍ਹੀ ਰਹੀ। ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।